ਕਿਸਾਨ ਜਥੇਬੰਦੀਆਂ ਨੇ, ਐਸਕੇਐਮ ਨੇ ਸਾਰੀਆਂ ਪਾਰਟੀਆਂ ਦੇ ਪ੍ਰਧਾਨਾਂ ਨੂੰ ਸੱਦਾ ਦਿੱਤਾ ਕਿ ਲੈਂਡ ਪੂਲਿੰਗ ਪਾਲਿਸੀ ਤੇ ਦੱਸੋ ਤੁਹਾਡਾ ਕੀ ਨਜ਼ਰੀਆ। ਉੱਥੇ ਵੀ ਤਾਂ ਕੁਝ ਬੋਲਣਗੇ ਹੀ। ਔਰ ਉਹਨਾਂ ਨੇ ਕਿਹਾ, ਕਹਿੰਦੇ ਹਰੇਕ ਪਾਰਟੀ ਦੇ ਪ੍ਰਧਾਨ ਨੇ ਕਿਹਾ ਅਸੀਂ ਆਵਾਂਗੇ। ਸਵਾਲ ਕੀ ਹੈ ਇਹਦੇ ਤੋਂ ਫਿਰ ਝਿਜਕ ਕਿਉਂ ਹੈ? ਸਗੋਂ ਅਸੈਂਬਲੀ ਵਰਗੇ ਫੋਰਮ ਤੇ ਜ਼ਿਆਦਾ ਖੁੱਲ੍ਹ ਕੇ ਚਰਚਾ ਹੋ ਜਾਂਦੀ ਤਾਂ ਸਾਰੀਆਂ ਚੀਜ਼ਾਂ ਲੋਕਾਂ ਦੇ ਸਾਹਮਣੇ ਆਉਣੀਆਂ ਸੀ। ਜਿੰਨੀਆਂ ਚੀਜ਼ਾਂ ਸਾਹਮਣੇ ਆਉਂਦੀਆਂ, ਸਰਕਾਰ ਦਾ ਪੱਖ ਭਾਰੂ ਹੁੰਦਾ ਕਿ ਹਾਂ, ਉਹਨੂੰ ਬਹੁਤ ਇੱਕ ਖੂਬਸੂਰਤ ਪਾਲਿਸੀ ਲਿਆਏ ਨੇ, ਤਾਂ ਉਹਨੂੰ ਸੌਖਾ ਹੋ ਜਾਂਦਾ। ਤੇ ਜੇ ਸਰਕਾਰ ਦਾ ਪੱਖ ਨਹੀਂ, ਜਿਹੜੇ ਚੁਣ ਕੇ ਆਏ ਬੰਦੇ ਨੇ ਉਹ ਦੂਸਰੇ ਪਾਸੇ ਬਿਹਤਰ ਕਰਦੇ, ਤਾਂ ਇਸ ਪੱਧਰ ਦੇ ਉੱਤੇ ਗੱਲ ਸਰਕਾਰ ਨੂੰ ਰੀਥਿੰਕ ਕਰਨਾ ਪੈਂਦਾ ਔਰ ਕਰਨਾ ਚਾਹੀਦਾ ਸੀ ਕਿਸੇ ਨਾ ਕਿਸੇ ਰੂਪ ਦੇ ਵਿੱਚ। ਹੁਣ ਇਹਦੇ ਤੇ ਐਮਐਲਏ ਜਾਂ ਬਾਕੀ ਦੇ ਲੋਕ ਬੋਲਦੇ, ਉਹ ਕੱਲੇ ਕੱਲੇ ਦੀ ਵੀ ਗੱਲ ਸਾਹਮਣੇ ਆ ਜਾਂਦੀ। ਸਭ ਤੋਂ ਬੜਾ ਸਵਾਲ ਕੀ ਹੈ, ਜਿਹੜੀ 18 ਤਰੀਕ ਨੂੰ ਪਾਰਟੀਆਂ ਆਪਣੇ ਗੱਲ ਕੀ ਕਰਨਗੀਆਂ? ਸੱਤਾਧਾਰੀ ਧਿਰ ਤੇ ਸ਼੍ਰੋਮਣੀ ਅਕਾਲੀ ਦਲ ਦੋ ਤਾਂ ਲੈਂਡ ਪੂਲਿੰਗ ਪਾਲਿਸੀ ਲਿਆਉਣ ਵਾਲੀਆਂ ਨੇ। ਅਕਾਲੀ ਦਲ ਨੇ ਵੀ ਲਿਆਂਦੀ, ਹਾਲਾਂਕਿ ਉਹਨਾਂ ਦਾ ਧਰਨਾ ਹੁਣ 22 ਜੁਲਾਈ ਨੂੰ ਹੋ ਗਿਆ। ਪਹਿਲਾਂ ਧਰਨਾ ਦਿੱਤਾ ਸੀ, ਕਹਿੰਦੇ ਮੌਸਮ ਦੀ ਖਰਾਬੀ ਕਰਕੇ ਹੋ ਗਿਆ। ਹੋ ਸਕਦਾ ਮੌਸਮ ਦੀ ਖਰਾਬੀ ਦੀ ਬਜਾਏ ਵਿਧਾਨ ਸਭਾ ਕਰਕੇ ਹੋ ਗਿਆ ਹੋਵੇ ਕਿ ਖਬਰਾਂ ਤਾਂ ਵਿਧਾਨ ਸਭਾ ਦੀਆਂ ਛਪਣੀਆਂ ਨੇ, ਉਸ ਦਿਨ ਧਰਨੇ ਦੀ ਓਡੀ ਨਹੀਂ ਛਪੂਗੀ। ਪਰ ਫਿਰ ਵੀ ਕੁਝ ਮੋਟੀਆਂ ਗੱਲਾਂ ਆਲਰੇਡੀ ਜਨਤਕ ਖੇਤਰ ਦੇ ਵਿੱਚ ਨੇ ਬਹਿਸ ਦੇ ਦੌਰਾਨ, ਕੁਝ ਗੱਲਾਂ ਅਜੇ ਵੀ ਛੁਪੀਆਂ ਨੇ ਜਿਹੜੀਆਂ ਪੂਰੀ ਤਰ੍ਹਾਂ ਖੁੱਲ੍ਹ ਕੇ ਸਾਹਮਣੇ ਨਹੀਂ ਆਈਆਂ, ਉਹਦੇ ਤੇ ਚਰਚਾ ਕਰਦੇ ਹਾਂ। ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਇਹ ਗੱਲ ਕਲੀਅਰ ਹੈ ਕਿ ਇਹ ਵਲੰਟਰਲੀ ਨਹੀਂ ਹੈ, ਸਵੈ ਇੱਛਾ ਨਾਲ ਨਹੀਂ ਲਈ ਜਾ ਰਹੀ, ਕਿਉਂਕਿ ਜਿਹੜਾ ਨੋਟੀਫਿਕੇਸ਼ਨ ਤੁਸੀਂ ਕਰਤਾ ਹੈ ਉੱਥੇ ਕਿਸਾਨਾਂ ਦੇ ਜ਼ਮੀਨ ਵੇਚਣ ਤੇ, ਗਹਿਣੇ ਰੱਖਣ ਤੇ, ਲੋਨ ਲੈਣ ਤੇ, ਕਿਸੇ ਵੀ ਮਾਮਲੇ ਤੇ ਟੋਟਲੀ ਰੋਕ ਲੱਗ ਚੁੱਕੀ ਹੈ। ਲਗਭਗ 65,000 ਏਕੜ ਦਾ ਮਾਮਲਾ ਹੈ, ਛੋਟਾ ਮਾਮਲਾ ਨਹੀਂ ਹੈ। ਦੂਜੀ ਗੱਲ ਇਹ ਹੈ ਕਿ ਤੁਸੀਂ ਉਹਨਾਂ ਨੂੰ ਜ਼ਬਰਦਸਤੀ ਪ੍ਰਾਪਰਟੀ ਡੀਲਰ ਬਣਾਉਣ ਦਾ ਇੱਕ ਤਰੀਕਾ ਖੋਜ ਲਿਆ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਆਪਾਂ ਤਾਂ ਇਹ ਕੰਮ ਕਰਨਾ। ਕੋਈ ਸਰਵੇ ਪੂਰੇ ਪੰਜਾਬ ਦੇ ਵਿੱਚ ਇਹ ਨਹੀਂ ਕਰਾਇਆ ਗਿਆ ਕਿ ਘਰਾਂ ਨੂੰ ਕਿੰਨੀ ਜ਼ਮੀਨ ਚਾਹੀਦੀ ਹੈ, ਇੰਡਸਟਰੀ ਨੂੰ ਕਿੰਨੀ ਚਾਹੀਦੀ ਹੈ, ਐਦੋਂ ਪਹਿਲਾਂ ਜਿਹੜੀਆਂ ਖਾਲੀ ਜ਼ਮੀਨਾਂ ਪਈਆਂ ਨੇ ਉਹਨਾਂ ਤੇ ਕੀ ਕਰਨਾ ਹੈ। ਬਿਨਾਂ ਇਹਦੇ ਤੋਂ ਇਹ ਨੋਟੀਫਿਕੇਸ਼ਨ ਜਾਰੀ ਹੋ ਗਏ ਨੇ। ਤੇ ਉਹਦੇ ਤੋਂ ਵੀ ਅੱਗੇ ਜਾ ਕੇ ਜਿਹੜੇ ਈਵਨ ਇਹ ਕਿਹਾ ਜਾ ਰਿਹਾ ਹੈ ਕਿ ਇੰਨੇ ਹਜ਼ਾਰ ਗਜ, ਸਕੁਅਰ ਗਜ ਦੇ ਲਿਹਾਜ਼ ਦੇ ਨਾਲ ਤੁਹਾਡਾ ਘਰ ਦਾ ਜਗ੍ਹਾ ਬਣ ਜਾਊਗੀ ਇੰਨੇ ਦੇ ਨਾਲ, ਉਹ ਹਾਈਪੋਥੈਟੀਕਲ ਹੈ, ਕਾਲਪਨਿਕ ਹੈ। ਕਿੰਨਾ ਰੇਟ ਹੋਊਗਾ, ਕੌਣ ਹੋਊਗਾ, ਕੌਣ ਲੈਣ ਵਾਲਾ ਹੋਊਗਾ, ਕੌਣ ਦੇਣ ਵਾਲਾ, ਇਹ ਕੋਈ ਪਤਾ ਨਹੀਂ ਹੈ।
ਤੇ ਤੁਸੀਂ ਇੱਕ ਗੱਲ ਕੀਤੀ ਹੋਈ ਹੈ ਕਿ 3 ਸਾਲਾਂ ਤੱਕ ਪਰ ਏਕੜ ਦੇ ਲਿਹਾਜ਼ ਨਾਲ ਸਾਲਾਨਾ 30,000 ਰੁਪਈਆ ਗੁਜ਼ਾਰਾ ਭੱਤਾ ਮਿਲੂਗਾ। 3 ਸਾਲ ਨਹੀਂ ਇਕੱਲੇ, ਜਾਂ ਉਹਦੇ ਚ ਪਾਇਆ 3 ਸਾਲ, ਜੇ 3 ਸਾਲਾਂ ਦੇ ਅੰਦਰ ਤੁਸੀਂ ਕਿਸਾਨ ਨੂੰ ਡਿਵੈਲਪ ਕਰਕੇ ਨਹੀਂ ਦੇ ਸਕਦੇ, ਜਾਂ ਫਿਰ ਕੀ ਪਾਇਆ, ਜਿੰਨਾ ਚਿਰ ਡਿਵੈਲਪ ਕਰਨ ਨੂੰ ਲੱਗੇਗਾ। ਇਹਦਾ ਮਤਲਬ 30 ਸਾਲ, 30,000 3 ਸਾਲ ਚ ਨਹੀਂ ਆਉਣਾ। ਇਹ ਤੁਹਾਨੂੰ ਵੀ ਪਤਾ ਹੈ, ਸਾਰਿਆਂ ਨੂੰ ਪਤਾ ਹੈ। ਇਹ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, 2013 ਦੀ ਲੈਂਡ ਪੂਲਿੰਗ ਪਾਲਿਸੀ ਹੈ। ਉਹਨਾਂ ਦੀ ਪਾਲਿਸੀ ਦੇ ਵਿੱਚ ਇੱਕੋ ਗੱਲ ਅਲੱਗ ਸੀ ਮੇਨ, ਕੁਝ ਹੋਰ ਵਖਰੇਵੇਂ ਛੋਟੇ ਸੀ। ਇੱਕ ਇਹ ਸੀ ਕਿ ਜਾਂ ਤਾਂ ਉਹ ਕਿਸਾਨ ਡਿਵੈਲਪਮੈਂਟ ਦੇ ਵਿੱਚ ਜੇ ਕਮਰਸ਼ੀਅਲ ਹੈ ਚਾਹੇ ਰੈਜ਼ੀਡੈਂਸ਼ੀਅਲ ਹੈ, ਜਿੰਨੀ ਉਹਦਾ ਏਰੀਆ ਉਹਦਾ ਅੱਧਾ ਡਿਵੈਲਪ ਹੋਇਆ, ਜਿੰਨਾ ਵਿਕਸਿਤ ਹੋਇਆ ਹੋਊਗਾ ਉਹਦਾ ਅੱਧ ਉਹ ਲੈ ਲੇ, ਜਾਂ ਫਿਰ ਜਿਹੜਾ ਐਕਟ ਹੈ 2013 ਦਾ ਉਹਦੇ ਮੁਤਾਬਕ ਪੈਸੇ ਲੈ ਲੇ। ਉਸ ਮਾਮਲੇ 'ਚ ਤੁਸੀਂ ਨਹੀਂ, ਤੁਸੀਂ ਕੀ ਕੀਤਾ ਉਹਦੇ 'ਚ, ਉਹ ਵੱਖ-ਵੱਖ ਲਈ ਵੱਖ-ਵੱਖ ਕੀਤਾ। ਵੱਡੇ ਲੈਂਡ ਓਨਰ ਲਈ ਤਾਂ ਕੀਤਾ ਕਿ ਜੀ ਉਹਦੀ 20 ਏਕੜ ਦੀ ਬਜਾਏ 30 ਉਹਦੇ ਉੱਧਰ ਆਉਣਗੇ, 9 ਵਾਲੇ ਦੇ 3 ਆਉਣਗੇ, ਕਿਸੇ ਦੇ ਕਿੰਨੇ ਆਉਣਗੇ, ਇਹ ਟੈਕਨੀਕਲੀ ਕੁਝ ਵਖਰੇਵੇਂ ਨੇ। ਪਰ ਉਹਦੇ ਨਾਲ ਦੀ ਨਾਲ ਕੀ ਕੀਤਾ ਗਿਆ, ਉਹਨਾਂ ਨੇ ਕਿਹਾ ਸੀ ਕਿ ਜੇਕਰ 3 ਸਾਲਾਂ ਲਈ 25,000 ਰੁਪਏ ਗੁਜ਼ਾਰਾ ਭੱਤਾ ਦਿੱਤਾ ਜਾਏਗਾ ਸਾਲ ਦਾ ਸਾਲ ਪਰ ਏਕੜ, ਤੇ ਜਾਂ ਜਦੋਂ ਡਿਵੈਲਪ ਹੋ ਗਿਆ ਉਦੋਂ ਤੱਕ ਦਿੱਤਾ ਜਾਏਗਾ 25,000। ਇਹਦਾ ਮਤਲਬ ਇਹ ਗੱਲ ਵੀ ਤੁਸੀਂ ਉੱਥੋਂ ਹੀ ਕਾਪੀ ਪੇਸਟ ਹੀ ਕੀਤੀ ਹੈ, ਕੋਈ ਹੋਰ ਗੱਲ ਨਹੀਂ। ਤੁਸੀਂ 30,000 ਕਰਤਾ ਕਿਉਂਕਿ ਟਾਈਮ ਲੰਘ ਗਿਆ ਕਾਫੀ, 10-12 ਸਾਲ, ਠੇਕਾ ਤਾਂ 80,000 ਤੇ ਪਹੁੰਚ ਗਿਆ। ਤੁਸੀਂ ਉਹ ਦਿੱਤਾ ਤੇ ਉੱਥੇ ਵੀ ਕਿੰਨੇ ਸਾਲ ਹੋ ਗਏ ਪੂਰੀ ਤਰ੍ਹਾਂ ਡਿਵੈਲਪਮੈਂਟ ਨਹੀਂ ਹੋਈ ਹਜੇ, ਔਰ ਤੁਹਾਡੇ ਵਾਲੇ ਨੂੰ ਵੀ ਜਿੰਨੇ ਸਾਲ ਲੱਗਣਗੇ, ਇਹਦਾ ਮਤਲਬ ਕਿਸਾਨਾਂ ਨੂੰ ਉਸ ਮਾਮਲੇ 'ਚ ਗੁਜ਼ਾਰਾ ਕਰਨਾ ਪਏਗਾ ਤੁਹਾਡੇ 30,000 ਗੁਜ਼ਾਰਾ ਭੱਤੇ ਦੇ ਲਿਹਾਜ਼ ਦੇ ਨਾਲ ਇੱਕ ਲੈਵਲ ਦੇ ਉੱਤੇ ਜਾ ਕੇ। ਤੇ ਇਦੋਂ ਅਗਲੀ ਗੱਲ, ਜਿਹੜੀ ਗੱਲ ਬੇਹੱਦ ਲੋਕਾਂ ਨੂੰ ਲੱਗਦਾ ਵੀ ਸ਼ਾਇਦ ਤੁਸੀਂ ਪਲਾਟ ਦੇ ਤੇ ਲੈ ਲਏ, ਉੱਥੇ ਬਿਲਡਿੰਗ ਬਣ ਗਈ, ਉੱਥੇ ਤਾਂ ਜੀ ਡਿਵੈਲਪ ਕੀਤਾ, ਕਮਰਸ਼ੀਅਲ ਏਰੀਆ ਮਿਲ ਗਿਆ, ਬਾਕੀ ਚੀਜ਼ਾਂ ਮਿਲ ਗਈਆਂ, ਸ਼ਾਇਦ ਇਹ ਸੰਭਵ ਹੈ, ਇਸ ਤਰੀਕੇ ਨਾਲ ਹੋ ਗਿਆ। ਉਹ ਵੀ ਨਹੀਂ ਹੈ। ਉਹਦੇ ਵਿੱਚ ਵੀ ਬਹੁਤ ਸਾਰੇ ਕੋਣ ਨੇ, ਬਹੁਤ ਸਾਰੀਆਂ ਅੜਚਣਾਂ ਨੇ ਹਜੇ ਇਹ ਸਾਰੇ ਮਾਮਲੇ ਦੇ ਵਿੱਚ। ਪਹਿਲਾਂ ਤਾਂ ਛੋਟਿਆਂ ਤੇ ਤੁਸੀਂ ਇੱਕ ਲੈਵਲ ਦਾ ਰੋਕ ਲਾਤੀ ਹੈ ਪੂਰੀ ਤਰ੍ਹਾਂ। ਜਿਹੜੇ ਬੰਦੇ ਦੀ ਜ਼ਮੀਨ ਇੰਨੀ ਕੁ ਆਊ ਕਿ ਉਹਨੂੰ 150 ਗਜ ਹੀ ਮਿਲੂਗਾ, ਤਾਂ ਉਹ 150 ਗਜ ਤੋਂ ਛੋਟਾ ਪਲਾਟ ਕੱਟ ਕੇ ਕਿਸੇ ਨੂੰ ਵੇਚ ਹੀ ਨਹੀਂ ਸਕਦਾ, ਦੇ ਨਹੀਂ ਸਕਦਾ। ਹਾਲਾਂਕਿ ਹੁਣ ਤੁਹਾਨੂੰ ਪਤਾ ਲੱਗਿਆ ਕਿ 150 ਗਜ ਵਾਲੇ ਵੀ ਜਾਂ ਛੋਟੇ ਵਾਲੇ ਜਿਹੜੇ ਜ਼ਿਆਦਾ ਹੋ ਜਾਣਗੇ, ਤਾਂ ਤੁਸੀਂ ਇੱਕ ਸੋਧ ਕਰਨ ਜਾ ਰਹੇ ਹੋ, ਕਿਹਾ ਗਿਆ ਇਹਦੇ 'ਚ ਕਿ 8 ਬੰਦਿਆਂ ਨੂੰ ਇਕੱਠੇ ਕਰ ਦਿਓ ਕਿਤੇ ਵੀ, ਉਹ 8 ਬੰਦੇ ਆਪਸ ਚ ਖੌਜਣਗੇ, ਫਿਰ ਕਿਵੇਂ ਰਹਿਣਗੇ? ਸਾਂਝਾ ਘਰ ਪਾ ਕੇ ਰਹਿਣਗੇ, ਕੀ ਕਰਨਗੇ, ਕੀ ਨਹੀਂ ਕਰਨਗੇ? ਜਾਂ ਕੋਈ ਕਮਰਸ਼ੀਅਲ ਇੱਕ ਪਲਾਟ ਆ ਜਾਏਗਾ, ਉਹ ਸਾਂਝੇ ਤੌਰ ਤੇ ਕਿਵੇਂ ਰਹਿਣਗੇ, ਕਿਵੇਂ ਨਹੀਂ ਰਹਿਣਗੇ? ਬਹੁਤ ਬੜਾ ਸਵਾਲ ਹੋ ਜਾਊਗਾ ਉਹਨਾਂ ਦੇ ਵਾਸਤੇ। ਤਾਂ ਉਹ ਕਲੇਸ਼ ਕੌਣ ਨਿਬੇੜੇਗਾ ਉਸ ਸਾਰੇ ਮਾਮਲੇ ਦੇ ਵਿੱਚ? ਤੇ ਜਿਹੜੇ ਉਦੋਂ ਅਲੱਗ ਮਾਮਲਾ, ਥੋੜ੍ਹੇ ਜਿਹੇ ਵੱਡੇ ਵਾਲੇ ਨੇ, ਤਾਂ ਵੱਡਿਆਂ ਦੇ ਡਿਵੈਲਪਮੈਂਟ ਚਾਰਜ ਦੇਖੋ ਕੀ ਨੇ। ਕੱਲਾ ਉਹਨੂੰ 30,000 ਰੁਪਇਆ ਤੁਸੀਂ ਓਨਾ ਚਿਰ ਦਿਓਗੇ ਜਿੰਨਾ ਚਿਰ ਤੁਸੀਂ ਉਹਨੂੰ ਜ਼ਮੀਨ ਵਿਕਸਿਤ ਕੀਤਾ ਹੋਇਆ ਇਲਾਕਾ ਨਹੀਂ ਦੇ ਦਿੰਦੇ। ਜਦੋਂ ਵਿਕਸਿਤ ਕੀਤੇ ਹੋਇਆ ਇਲਾਕਾ ਦੇ ਰਹੇ ਹੋ, ਉਸ ਸਮੇਂ ਕੀ ਪਾਤਾ ਪਾਲਿਸੀ ਦੇ ਵਿੱਚ, ਕੀ ਪਿਆ ਹੋਇਆ? ਉਸ ਸਮੇਂ ਪਿਆ ਹੋਇਆ ਕਿ ਜਿਹੜਾ ਬੰਦਾ ਤਾਂ ਗਮਾਡਾ ਦੇ ਦਾਇਰੇ ਦੇ ਵਿੱਚ ਆਉਂਦੀ ਹੈ ਜ਼ਮੀਨ, ਉਹਨੂੰ ਜਿਹਨੂੰ ਕਹਿੰਦੇ ਨੇ ਐਕਸਟਰਨਲ ਡਿਵੈਲਪਮੈਂਟ ਚਾਰਜਸ, EDC, ਉਹ ਦੇਣੇ ਪੈਣਗੇ ਪਰ ਏਕੜ ਦੇ ਹਿਸਾਬ ਨਾਲ ਜਿਹਦੀ ਜ਼ਮੀਨ ਸੀ, ਜਾਂ 1 ਕਰੋੜ ਰੁਪਈਆ। ਜੇ ਚਾਰਜਸ ਜ਼ਿਆਦਾ ਨੇ ਤਾਂ 1 ਕਰੋੜ ਤੋਂ ਜ਼ਿਆਦਾ ਦੇਣੇ ਪੈਣਗੇ, ਜਹੀ 1 ਕਰੋੜ ਤਾਂ ਦੇਣਾ ਹੀ ਪਊਗਾ, ਚਾਹੇ ਚਾਰਜਸ ਘੱਟ ਵੀ ਹੋਣ। ਗਮਾਡਾ ਦੇ ਏਰੀਏ 'ਚ ਇਹ ਜਿਹੜੇ 1 ਕਰੋੜ 1 ਏਕੜ ਵਾਲੇ ਆਉਣਗੇ ਬੰਦੇ, ਤੇ ਜਿਹੜੇ ਬੰਦੇ ਗਮਾਡਾ ਦੇ ਏਰੀਏ ਚੋਂ ਬਾਹਰ ਹੋਣਗੇ, ਮਤਲਬ ਪਰ ਏਕੜ ਦੇ ਲਿਹਾਜ਼ ਨਾਲ ਗਮਾਡਾ ਦੇ ਏਰੀਏ 'ਚ ਸਭ ਨੂੰ ਕਰੋੜ, ਜੇ ਕਿਸੇ ਦਾ 3 ਏਕੜ ਹੈ 3 ਕਰੋੜ, ਜੇ 4 ਏਕੜ ਹੈ, 10 ਏਕੜ ਹੈ, 20 ਏਕੜ ਹੈ, 30 ਏਕੜ ਹੈ, ਓਨੇ ਹੀ ਕਰੋੜ ਗਮਾਡਾ ਦੇ ਦਾਇਰੇ 'ਚ। ਜਿਹੜੇ ਲੋਕਲ ਡਿਵੈਲਪਮੈਂਟ ਅਥਾਰਟੀਆਂ ਦੇ ਦਾਇਰੇ ਦੇ ਵਿੱਚ ਆਉਣਗੇ, ਸਥਾਨਕ, ਜਿਵੇਂ ਗਲਾਡਾ ਲੁਧਿਆਣੇ ਵਾਲੀ ਹੈ, ਜਿਵੇਂ ਡਿਵੈਲਪਮੈਂਟ ਅਥਾਰਟੀ ਜਲੰਧਰ ਦੀ ਹੈ, ਜਿਵੇਂ ਪਟਿਆਲੇ ਦੀ ਹੈ, ਜਿੰਨੀਆਂ ਵੀ ਡਿਵੈਲਪਮੈਂਟ ਅਥਾਰਟੀਆਂ ਉਹ ਨੇ ਜਿਹੜੀਆਂ ਗਮਾਡਾ ਤੋਂ ਬਿਨਾਂ ਨੇ, ਉੱਥੇ ਐਕਸਟਰਨਲ ਡਿਵੈਲਪਮੈਂਟ ਚਾਰਜਸ ਜਿਹੜੇ ਨੇ ਜਾਂ ਡਬਲ ਦੇਣੇ ਪੈਣਗੇ, ਜਾਂ EDC charges ਦੇ ਡਬਲ ਦੇਣੇ ਪੈਣਗੇ, ਜਾਂ 2 ਕਰੋੜ ਰੁਪਈਆ ਏਕੜ ਦੇ ਲਿਹਾਜ਼ ਦੇ ਨਾਲ। ਔਰ ਹਰ ਇੱਕ ਨੂੰ ਆਪਣੀ ਜੇਬ 'ਚ ਰੱਖਣਾ ਪਏਗਾ 2-2 ਕਰੋੜ ਰੁਪਈਆ ਉਹ ਸਾਰੇ ਮਾਮਲੇ ਦੇ ਵਿੱਚ ਪਰ ਏਕੜ ਦੇ ਲਿਹਾਜ਼ ਦੇ ਨਾਲ। ਉਸ ਬਾਹਰ ਜੇ ਦੂਜੀਆਂ ਅਥਾਰਟੀ, ਜਿਵੇਂ ਲੁਧਿਆਣੇ ਦੇ ਸਾਰੇ ਪਿੰਡ ਨੇ, ਉਹ ਗਲਾਡਾ ਦੇ ਦਾਇਰੇ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਜਿਹੜੀ ਮਿਲੇਗੀ ਤਾਂ 2-2 ਕਰੋੜ ਰੁਪਈਆ ਉਹਨਾਂ ਨੂੰ ਰੱਖਣਾ ਪਏਗਾ ਏਕੜ ਦੇ ਮਗਰ, ਨਾਲ ਲਿਆ ਜਾਏਗਾ ਉਹ ਤੋਂ। ਫਿਰ ਜਿਹੜੀਆਂ ਕਹਿੰਦੀਆਂ ਨੇ ਉਹ ਤੋਂ ਬਾਹਰ ਜ਼ੋਨਲ ਰੋਡਜ਼ ਡਿਵੈਲਪ ਕਰਨੀਆਂ ਨੇ, ਕਿਸੇ ਹੋਰ ਖੇਤਰ ਤੋਂ ਲਿਆ ਕੇ ਉਹਦੇ ਨਾਲ ਜੋੜਨੀ ਹੈ, ਕੁਝ ਵੀ ਕਰਨਾ ਹੈ, ਜਿਹੜਾ ਉਹਨਾਂ ਤੇ ਲੈਂਡ ਐਕਵਾਇਰ ਕਰਨ ਤੇ ਪੈਸੇ ਖਰਚ ਹੋਣਗੇ ਜਾਂ ਹੋਰ ਡਿਵੈਲਪਮੈਂਟ ਦੇ ਖਰਚੇ ਹੋਣਗੇ, ਉਹਦੇ ਤੇ ਕਿੰਨਾ 60-40 ਦੀ ਰੇਸ਼ੋ ਚ ਵੰਡਿਆ ਜਾਏਗਾ। 60% ਜ਼ਮੀਨ ਦੇ ਮਾਲਕ ਨੇ ਦੇਣੇ ਨੇ, 40% ਕੇਵਲ ਅਥਾਰਟੀ ਨੇ ਦੇਣੇ ਨੇ। ਉਹ ਪੈਸੇ ਵੀ ਤੁਹਾਡੇ ਤੋਂ ਹੀ ਲਏ ਜਾਣਗੇ। ਇਹ ਮਤ ਭੁੱਲੋ ਕਿ ਡਿਵੈਲਪ ਕਰਕੇ ਐ ਹੋ ਗਿਆ ਜੀ, ਉਹ ਹੋ ਗਿਆ, ਤੁਹਾਨੂੰ ਤਾਂ ਮਿਲ ਗਏ, ਕਿਤੇ ਸ਼ੋਰੂਮ ਪੈ ਗਏ, ਪਤਾ ਨਹੀਂ ਕੀ ਪੈ ਗਿਆ। ਇਹ ਪਾਲਿਸੀ ਦੇ ਜਿਹੜੇ ਅਗਲੇ ਸਟੈਪ ਨੇ, ਜ਼ਮੀਨ ਲੈਣ ਤੋਂ ਬਾਅਦ, ਸਾਰਾ ਕੁਝ ਹਾਸਲ ਕਰਨ ਤੋਂ ਬਾਅਦ, ਇਹ ਚੀਜ਼ਾਂ ਉਦੋਂ ਬਾਅਦ ਦੀਆਂ ਨੇ।
ਹਾਂ, ਇੱਕ ਗੱਲ ਤੁਸੀਂ ਇਹਦੇ 'ਚ ਕੀਤੀ ਹੈ ਜਿਹੜੀ ਅਕਾਲੀਆਂ ਵਾਲੇ ਨਾਲੋਂ ਥੋੜ੍ਹਾ ਜਿਹਾ ਅਗਲਾ ਹੈ। ਉਹ ਕੀ ਕੀਤੀ ਹੈ ਕਿ ਜਿਹੜਾ ਕੋਈ ਬੰਦਾ ਜੇ ਚਾਹੇ ਕਿ ਮੈਂ ਤਾਂ ਪੈਸੇ ਹੀ ਲੈਣੇ ਨੇ, ਤਾਂ 3 ਸਾਲਾਂ ਬਾਅਦ ਉਹ ਜਿਹੜੀ ਓਰੀਜਨਲ ਜਦੋਂ ਜ਼ਮੀਨ ਦੀ ਕੀਮਤ ਸੀ, ਜਦੋਂ ਲਈ ਗਈ ਹੈ, ਉਸ ਆਧਾਰ ਦੇ ਉੱਤੇ ਪੈਸੇ ਲੈ ਸਕਦਾ। 3 ਸਾਲ ਪਹਿਲਾਂ ਕੀ ਕੀਮਤ ਸੀ, 3 ਸਾਲ ਬਾਅਦ ਕੀ ਕੀਮਤ ਹੁੰਦੀ ਹੈ, ਉਹਦਾ ਵਧਿਆ ਹੋਇਆ ਪੈਸਾ ਵੀ ਨਹੀਂ ਦੇਣਾ। ਉਹ ਓਰੀਜਨਲ ਜਿਹੜਾ ਚੰਕ ਹੋਏਗਾ ਜ਼ਮੀਨ ਦਾ, ਉਹਦੇ ਮੁਤਾਬਕ ਪੈਸਾ ਦੇਣਾ। ਇਸ ਕਰਕੇ ਇਹ ਲੈਂਡ ਪੂਲਿੰਗ ਦਾ ਜਿਹੜਾ ਸਵਾਲ ਹੈ, ਇਹ ਟੋਟਲੀ ਡਾਕੇ ਦਾ ਤੇ ਲੋਕਾਂ ਦੀਆਂ ਜ਼ਿੰਦਗੀਆਂ ਨੂੰ, ਲੋਕਾਂ ਦੇ ਜ਼ਮੀਨਾਂ ਨੂੰ, ਖੇਤੀ ਪੱਖੋਂ ਤਾਂ ਉਹ ਜ਼ਮੀਨਾਂ ਜਾਣਗੀਆਂ ਹੀ, ਤੇ ਇੰਨਾ ਪੈਸਾ ਲਿਆ ਕੇ ਕੌਣ ਡਿਵੈਲਪ ਕਰਾਏਗਾ, ਕਿਵੇਂ ਡਿਵੈਲਪ ਕਰਾਏਗਾ? ਲਗਾਤਾਰ ਲੋਕਾਂ ਦਾ ਉਹ ਖਤਰਾ ਵੱਧਦਾ ਜਾ ਰਿਹਾ ਹੈ ਕਿ ਫਿਰ ਬਾਹਰ ਤੋਂ ਬਹੁਤ ਸਾਰੇ ਬੰਦੇ ਜਿਨ੍ਹਾਂ ਕੋਲ ਅੰਮਣ ਮੱਤਾ ਪੈਸਾ ਹੈ, ਉਹ ਇਨਵੈਸਟ ਕਰਨਗੇ ਤੁਹਾਡੀ ਰੀਅਲ ਅਸਟੇਟ ਦੇ ਵਿੱਚ। ਆਟੋਮੈਟਿਕਲੀ ਪੰਜਾਬ ਦਾ ਇੱਕ ਖਦਸ਼ਾ ਹੈ ਜਿਹੜਾ ਲਗਾਤਾਰ ਚੱਲ ਰਿਹਾ, ਜਿਹੜਾ ਆਬਾਦੀ ਦੇ ਅਨੁਪਾਤ ਨੂੰ ਬਦਲਣ ਦਾ, ਡੈਮੋਗ੍ਰਾਫਿਕ ਪ੍ਰੋਫਾਈਲ ਜਿਹਨੂੰ ਕਿਹਾ ਜਾਂਦਾ, ਉਧਰ ਵੀ ਇਹ ਇੱਕ ਜਿਹੜੀ ਗੱਲ ਹੈ ਉਧਰ ਨੂੰ ਜਾਏਗੀ। ਇਸ ਲਈ ਪੰਜਾਬ ਲਈ ਨਾ ਕੇਵਲ ਸਿਆਸੀ, ਸਮਾਜਿਕ, ਸੱਭਿਆਚਾਰਕ ਸੰਕਟ ਇਹ ਬਣ ਸਕਦੀਆਂ ਨੇ ਇਹ ਚੀਜ਼ਾਂ ਜੇ ਇੱਧਰ ਨੂੰ ਜਾਂਦੀਆਂ ਨੇ, ਤੇ ਉਹਦੇ ਨਾਲ ਦੀ ਨਾਲ ਕਿੰਨੇ ਲੋਕਾਂ ਦਾ ਉਜਾੜਾ ਹੁੰਦਾ, ਉਹ ਸਾਰਿਆਂ ਦੇ ਮਾਮਲੇ ਦੇ ਵਿੱਚ ਦਿਖਾਈ ਦਿੰਦਾ। ਹੁਣ ਇਹਨਾਂ ਸਾਰੀਆਂ ਗੱਲਾਂ ਨੂੰ ਜਿਹੜੀਆਂ ਡਿਫਰੈਂਟ ਪਾਰਟੀਆਂ ਨੇ 18 ਤਰੀਕ ਨੂੰ ਜੇ ਆਉਣਗੀਆਂ ਕਿਸਾਨਾਂ ਦੇ ਮਾਮਲੇ ਦੇ ਵਿੱਚ, ਅੱਜ 16 ਹੋ ਚੁੱਕੀ ਹੈ, 17 ਹੀ ਬਾਕੀ ਹੈ, ਬਾਕੀ ਤਾਂ 18 ਤਰੀਕ ਨੂੰ ਸਭ ਦਾ ਸਾਹਮਣਾ ਹੋ ਜਾਣਾ ਕਿ ਉਹਨੇ ਕੀ ਕਰਤਾ ਕੀ ਨਹੀਂ। ਜਾਂ ਪਾਰਟੀਆਂ ਕੇਵਲ ਐਵੇਂ ਹੀ ਆਉਣਗੀਆਂ ਜਿਵੇਂ ਵਿਧਾਨ ਸਭਾ ਚਰਚਾ ਹੋਈ ਹੈ, ਕਾਨੂੰਨ ਤੇ ਚਰਚਾ ਹੁੰਦੀ ਹੈ, ਤੁਸੀਂ ਉਹ ਵਿਆਖਿਆਵਾਂ ਕਰਦੇ ਹੋ, ਸਾਖੀਆਂ ਸੁਣਾਉਂਦੇ ਹੋ, ਆਲੇ ਦੁਆਲੇ ਦੀਆਂ ਕਹਾਣੀਆਂ ਸੁਣਾਉਂਦੇ ਹੋ, ਜੋ ਮਰਜ਼ੀ ਕਰੀ ਜਾਂਦੇ ਹੋ, ਕਿਹੜਾ ਕੋਈ ਰੋਕਣ ਟੋਕਣ ਵਾਲਾ ਜਾਂ ਤੁਸੀਂ ਕਾਹਦੇ ਤੇ ਗੱਲ ਕਰਨੀ ਹੈ, ਕਿਉਂਕਿ ਉੱਥੇ ਤਾਂ ਤਿਆਰੀ ਉਹ ਨਹੀਂ ਕੀਤੀ। ਚੀਫ ਮਿਨਿਸਟਰ ਨੇ ਇੱਕ ਲਫ਼ਜ਼ ਕਾਨੂੰਨ ਦੀ ਕਿਸੇ ਧਾਰਾ ਤੇ ਨਹੀਂ ਬੋਲਿਆ, ਜਿਹੜੇ ਕਹਿੰਦੇ ਸੀ ਤਿਆਰੀ ਕਰਕੇ ਆਉਣਾ ਚਾਹੀਦਾ। ਹੋਰ ਵੀ ਬਹੁਤ ਸਾਰੇ ਸੱਜਣ ਨੇ, ਚਾਹੇ ਆਪੋਜੀਸ਼ਨ ਚ ਉਹ ਜਿਹੜਿਆਂ ਨੇ ਨਹੀਂ ਬੋਲਿਆ, ਕੁਝ ਨੂੰ ਛੱਡ ਕੇ, ਜਿਨ੍ਹਾਂ ਨੇ ਕੁਝ ਧਾਰਾਵਾਂ ਤੇ ਕੁਝ ਸੁਝਾਅ ਵੀ ਦਿੱਤੇ ਉਸ ਪੱਧਰ ਦੇ ਉੱਤੇ ਜਾ ਕੇ। ਤੇ ਦੂਜਾ ਪਹਿਲੂ ਮਨੁੱਖੀ ਅਧਿਕਾਰਾਂ ਦਾ। ਗੱਲ ਇਹ ਹੋਈ ਵਾਰ-ਵਾਰ ਵਿਧਾਨ ਸਭਾ ਚ ਰੈਫਰੈਂਸ ਲੈ ਕੇ ਆਏ, ਸਿੱਖੀ ਦੀ ਮਹਾਨਤਾ ਦੀਆਂ ਗੱਲਾਂ ਸਭ ਨੇ ਕੀਤੀਆਂ, ਬੜੇ ਮੰਤਰੀਆਂ ਨੇ ਕੀਤੀਆਂ, ਸਭ ਨੇ ਕੀਤੀਆਂ, ਤੇ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾਂ ਤੇ ਐਸਜੀਪੀਸੀ ਦੀ ਤੇ ਅਕਾਲੀ ਦਲ ਦੀ ਤੇ ਮਾਹਰਾਂ ਦੀ ਮੀਟਿੰਗ ਵੀ ਹੋ ਚੁੱਕੀ ਹੈ। ਕਿਵੇਂ ਮਨਾਉਣੇ ਨੇ, ਦੁਨੀਆ 'ਚ ਮਨਾਉਣੇ ਨੇ, ਇੱਥੇ ਮਨਾਉਣੇ ਨੇ, ਆਲੇ ਦੁਆਲੇ ਕਰਨਾ, ਸਾਰਾ ਕੁਝ ਹੈ।
ਪਰ ਵੈਸੇ ਗੁਰੂ ਤੇਗ ਬਹਾਦਰ ਸਾਹਿਬ ਦਾ ਮਨਾਓ, ਜਿਨ੍ਹਾਂ ਨੇ ਇੱਕ ਸੁਪਰੀਮ ਸੈਕਰੀਫਾਈਸ ਕੀਤਾ ਮਨੁੱਖੀ ਅਧਿਕਾਰਾਂ ਦੇ ਮਾਮਲੇ 'ਚ। ਮੰਗ ਕੀ ਕਰੋ? ਜੋਗੀ ਰਾਜ ਚਾਹੀਦਾ ਪੰਜਾਬ 'ਚ, ਭਾਵ ਬਲਡੋਜ਼ਰ ਕਲਚਰ। ਦੇਖੋ ਜੀ, ਸਾਡੀ ਸਰਕਾਰ, ਪੁਲਿਸ ਦਾ ਮੋਢਾ ਥਪਥਪਾਓ, ਵਿਧਾਨ ਸਭਾ 'ਚ ਬੈਠ ਕੇ ਥਪਥਪਾਓ, ਸਾਡੀ ਪੁਲਿਸ ਨੇ ਕਿੰਨੀ ਮੁਸਤੈਦ ਹੈ, ਤੁਰੰਤ ਬੰਦੇ ਮਾਰਤੇ, ਤੁਰੰਤ ਬੰਦੇ ਫੜ ਲਏ। ਤੇ ਆਹੀ 7 ਮਹੀਨੇ ਦੇ ਵਿੱਚ 20 ਇਨਕਾਊਂਟਰ ਤਾਂ ਕੱਲ੍ਹ ਵੀ ਆਪਾਂ ਗੱਲ ਕੀਤੀ ਸੀ, ਉਹ ਇਸ ਲਈ ਹੋ ਗਏ ਕਿ ਜਿਨ੍ਹਾਂ ਦੇ ਗੋਲੀਆਂ ਲੱਗੀਆਂ ਨੇ, ਕਿਸੇ ਦੇ ਲੱਤ 'ਚ, ਕਿਸੇ ਦੇ ਪੈਰ 'ਚ, ਕਿਸੇ ਦੇ ਕੋਈ ਮਾਰ ਹੀ ਦਿੱਤਾ ਉਹ ਨੇ। ਇਹ ਤੋਂ ਬਿਨਾਂ ਵੀ ਇਨਕਾਊਂਟਰ ਬਹੁਤ ਸਾਰੇ ਹੋ ਗਏ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਸ ਕਰਕੇ ਉਹ ਜਿਹੜੇ ਮਨੁੱਖੀ ਅਧਿਕਾਰਾਂ ਦੇ ਸਵਾਲ ਨੇ, ਜਿਹਦੀਆਂ ਰਿਪੋਰਟਾਂ ਆ ਚੁੱਕੀਆਂ ਨੇ, ਸੀਹਾਂ ਦਾ ਉਹਦੇ ਮੁੰਡੇ ਦਾ ਜਿਹੜਾ ਅਗਵਾ ਕੇਸ ਸੀ, ਉਹਦੇ 'ਚ ਇੱਕ ਵਕੀਲਾਂ ਦੀ ਆਰਗੇਨਾਈਜੇਸ਼ਨ ਨੇ ਜਾਂਚ ਕਰਕੇ ਜਾਂਚ report Punjab and Haryana High Court ਦੇ ਚੀਫ ਜਸਟਿਸ ਨੂੰ ਤੇ ਬਾਕੀ ਲੋਕਾਂ ਨੂੰ ਵੀ ਭੇਜੀ ਜਾ ਚੁੱਕੀ ਹੈ। ਇਸੇ ਢੰਗ ਦੇ ਨਾਲ ਜਿਹੜੇ ਬਠਿੰਡੇ ਦੇ ਵਿੱਚ ਆਈਲੈਟਸ ਦਾ ਟੀਚਰ ਨੂੰ ਤੁਸੀਂ ਜਿਹੜਾ ਟੌਰਚਰ ਕਰਕੇ ਮਾਰਿਆ, ਅਜੇ ਤੱਕ ਉਹ SHO Jaito ਲਾਤਾ ਸੀ, ਥੋੜ੍ਹਾ ਜਿਹਾ ਰੌਲਾ ਪਿਆ, ਮੁੜ ਕੇ ਲਾਈਨ ਹਾਜ਼ਰ ਕੀਤਾ, ਪਰਚਾ ਕੋਈ ਉਸ ਲੈਵਲ ਦੇ ਉੱਤੇ ਨਹੀਂ। ਔਰ ਸਰਵਿੰਗ ਕਰਨਲ ਜਿਹੜੇ ਨੇ, ਕਰਨਲ ਬਾਠ, ਉਹਨਾਂ ਦਾ ਪਰਿਵਾਰ, ਉਹਨਾਂ ਦੀ ਪਤਨੀ ਐਡੇ ਐਡੇ ਅੰਦੋਲਨ ਕਰਕੇ, ਧਰਨੇ ਲਾ ਕੇ, ਗਵਰਨਰਾਂ ਨੂੰ ਮਿਲ ਕੇ, ਫੌਜ ਦੇ ਵੱਡੇ ਅਫਸਰਾਂ ਤੱਕ ਮਿਲ ਕੇ, ਉਹਨੂੰ ਵੀ ਅਦਾਲਤਾਂ ਦੇ ਵਿੱਚ ਅਜੇ ਜਾਂਚ ਬਦਲਣ ਦੇ ਲਈ, CBI ਜਾਂਚ ਕਰਾਉਣ ਦੇ ਲਈ ਉਸ ਪਾਸੇ ਵੱਲ ਜਾਣਾ ਪੈ ਰਿਹਾ। ਤਾਂ ਇਹ ਜਿਹੜੇ ਵੱਡੇ ਮੁੱਦੇ ਨੇ, ਔਰ bhagwant mann ਉਹਨਾਂ ਨੇ ਕਿਹਾ ਸੀ ਅਸੈਂਬਲੀ ਦੇ ਵਿੱਚ ਕਿ ਸਾਡਾ ਪਾਣੀ ਜਿਹੜਾ ਇਹ ਬਰਬਾਦ ਹੋ ਰਿਹਾ, ਇਹ ਕਿਹਨੇ ਬਰਬਾਦ ਕੀਤਾ? ਅੰਡਰਗਰਾਉਂਡ ਪਾਣੀ ਬਰਬਾਦ ਹੋ ਰਿਹਾ ਹੈ, ਬਾਹਰਲਾ ਪਾਣੀ ਬਰਬਾਦ ਹੋ ਰਿਹਾ, ਆਲੇ ਦੁਆਲੇ ਦਾ ਸਾਡੇ ਸੋਝੀ ਕਿਉਂ ਨਹੀਂ ਹੈ? ਗੁਰਬਾਣੀ ਤੋਂ ਅਸੀਂ ਸਿੱਖਿਆ ਕਿਉਂ ਨਹੀਂ ਲੈਂਦੇ? ਇਹ ਸਾਰੀਆਂ ਚੀਜ਼ਾਂ ਨੇ। ਪਰ ਉਹਨਾਂ ਨੂੰ ਇਹ ਤਾਂ ਚਾਹੀਦਾ ਕਿ ਜਿਹੜੇ ਲੋਕ ਲੜ ਰਹੇ ਨੇ ਉਹਨਾਂ ਨਾਲ ਜਾ ਕੇ ਖੜ੍ਹ ਜਾਓ ਮਾੜਾ ਮੋਟਾ। ਲੋਕ ਲੜੇ ਪਾਣੀ ਦੇ ਕਰਕੇ ਜੀਰੇ ਦੇ, ਅਜੇ ਜੀਰਾ ਫੈਕਟਰੀ ਦਾ ਤੁਸੀਂ ਕੋਈ ਆਰਡਰ ਨਹੀਂ ਦਿੱਤਾ ਉਹਨਾਂ ਨੂੰ ਕਿ ਬੰਦ ਹੈ ਫੈਕਟਰੀ। ਅਫੀਸ਼ੀਅਲ ਕੋਈ ਆਰਡਰ ਨਹੀਂ ਹੈ ਤੁਹਾਡੇ ਵੱਲੋਂ ਜਿਹਦੇ ਨਾਲ ਉਹਨਾਂ ਨੂੰ ਲੱਗੇ ਕਿ ਹੁਣ ਸਥਾਈ ਤੌਰ ਤੇ ਬੰਦ ਹੋ ਗਈ ਫੈਕਟਰੀ। ਤੇ ਇਦੋਂ ਬਿਨਾਂ ਲੋਕ ਚਮਕੌਰ ਸਾਹਿਬ ਦੇ ਲੜੇ, ਪਬਲਿਕ ਹੀਅਰਿੰਗ ਦੇ ਵਿੱਚ ਆਪਣਾ ਪੱਖ ਰੱਖਿਆ ਉਹਨਾਂ ਨੇ। ਤੁਹਾਡੇ ਅਫਸਰ ਜਾ ਕੇ ਉਹਨਾਂ ਨੂੰ ਮਨਾਉਣ ਦੀ ਟਰਾਈ ਕਰ ਰਹੇ ਨੇ, ਬਲਕਿ ਇੱਧਰੋਂ ਉੱਧਰੋਂ ਪ੍ਰਭਾਵ ਪਾਉਣ ਦੀ। ਤਲਵੰਡੀ ਅਕਲੀਆ ਦੇ ਵਿੱਚ ਲੋਕ ਸੀਮੈਂਟ ਫੈਕਟਰੀ ਦੇ ਬਣਨ ਵਾਲੇ ਥਰਮਲ ਦੇ ਮਾਮਲੇ ਦੇ ਨਾਲ ਲੱਗਦੀ ਚ ਉਹਦੇ ਚ ਲੋਕ ਲੜ ਰਹੇ ਨੇ ਕਿ ਅਸੀਂ ਨਹੀਂ ਲੱਗਣ ਦੇਣੀ, ਅਸੀਂ ਆਪਣੇ ਬੱਚੇ ਨਹੀਂ ਮਰਾਉਣੇ, ਦਮੇ ਦਾ ਸ਼ਿਕਾਰ ਨਹੀਂ ਹੋਣਾ, ਕੈਂਸਰ ਕਾਲੇ ਪੀਲੀਏ ਦੇ ਸ਼ਿਕਾਰ ਨਹੀਂ ਹੋਣਾ। ਪਰ ਤੁਹਾਡੀ ਸਰਕਾਰ ਦੀ ਅਪਰੋਚ ਕੀ ਹੈ? ਸਰਕਾਰ ਦੇ ਇੱਕ ਸ਼ਬਦ ਨਹੀਂ ਬੋਲਿਆ ਇਹਨਾਂ ਥਾਵਾਂ ਦੇ ਉੱਤੇ ਵਿਧਾਨ ਸਭਾਵਾਂ ਦੇ ਵਿੱਚ। ਤੁਸੀਂ ਇਹਦੇ ਤੇ ਵੀ ਕੋਈ ਸ਼ਬਦ ਕਿਉਂ ਨਹੀਂ ਬੋਲ ਰਹੇ ਬਾਰ-ਬਾਰ? ਜਿੰਨੇ ਵਾਰ ਤੁਸੀਂ ਨਹੀਂ ਬੋਲਦੇ, ਅਸੀਂ ਓਨੇ ਵਾਰ ਹੀ ਇਹਨੂੰ ਦੁਹਰਾਉਂਦੇ ਰਹਾਂਗੇ।
ਕਿ ਤੁਸੀਂ ਗਵਰਨਮੈਂਟ ਆਫ ਇੰਡੀਆ ਨੇ ਪਾਰਲੀਮੈਂਟ ਦੇ ਵਿੱਚ ਪਾਣੀ ਤੇ ਹਵਾ ਪ੍ਰਦੂਸ਼ਣ ਨੂੰ ਡੀਕ੍ਰਿਮੀਨਲਾਈਜ਼ ਕਰਤਾ। ਜਿਹੜਾ ਤੁਸੀਂ ਅਮਰੀਕਾ ਦੀ ਉਦਾਹਰਨ ਦਿੰਦੇ ਸੀ ਕਿ ਉੱਥੇ ਪਾਣੀ ਖਰਾਬ ਕਰਤਾ, ਕਿੰਨੇ ਮਿਲੀਅਨ ਡਾਲਰ ਦਾ ਜੁਰਮਾਨਾ ਹੋਇਆ, ਉਹ ਉਦਾਹਰਨ ਲਫ਼ਜ਼ੀ ਹੈ, ਜ਼ੁਬਾਨੀ ਜਮ੍ਹਾਂ ਖਰਚ ਹੈ, ਜਾਂ ਤੁਹਾਡੇ ਅੰਦਰ ਵੀ ਕੋਈ ਇਹੋ ਜਿਹੀ ਤਾਕਤ ਹੈ ਕਿ ਜਿਹੜੀ ਉਹਨੂੰ ਇੰਪਰੂਵ ਕਰਨ ਲਈ, ਸੁੱਧ ਕਰਨ ਲਈ ਕੁਝ ਨਾ ਕੁਝ ਕਰੇਗੀ? ਤੁਸੀਂ ਤਾਂ ਵਿਧਾਨ ਸਭਾ 'ਚ ਠੱਪਾ ਲਾਤਾ ਉੱਤੇ ਕਿ ਡੀਕ੍ਰਿਮੀਨਲਾਈਜ਼ ਹੈ, ਜਾਂ ਕ੍ਰਿਮੀਨਲ ਹੈ ਨਹੀਂ। ਹੁਣ ਜੇ ਉਹ ਅਪਰਾਧ ਹੀ ਨਹੀਂ ਹੈ ਤਾਂ ਤੁਸੀਂ ਕੀ ਕਰੋਗੇ ਉਹਦੇ ਬਾਰੇ? ਪੰਜਾਬ ਦੇ ਲੋਕਾਂ ਨੂੰ ਜਵਾਬ ਤਾਂ ਦੇ ਦਿਓ ਘੱਟੋ ਘੱਟ। ਤੁਹਾਡੀ ਪਾਲਿਸੀ ਅਮਰੀਕਾ 'ਚ ਹੋਰ ਉਡਾਨ ਭਰਦੀ ਹੈ, ਇੱਥੇ ਹੋਰ ਉਡਾਨ ਭਰਦੀ ਹੈ। ਇਹ ਜਿਹੜੇ ਕਿਰਦਾਰ ਨੇ, ਕਿਰਦਾਰ ਇੱਕੋ ਜਿਹਾ ਕਿਉਂ ਨਹੀਂ ਹੈ ਜਦੋਂ ਤੁਸੀਂ ਕੌਨਫੀਡੈਂਸ ਨਾਲ ਬੋਲਦੇ ਹੋ? ਬੋਲਦੇ ਤਾਂ ਇਹ ਕੌਨਫੀਡੈਂਸ ਨਾਲੋਂ ਵੀ ਜਿਵੇਂ ਸਾਰਾ ਕੁਝ ਤੁਹਾਨੂੰ ਪਤਾ ਹੈ, ਤੇ ਪਤਾ ਹੈ ਤੇ ਇੱਥੇ ਅਮਲ ਉਹਦੇ ਮੁਤਾਬਕ ਨਹੀਂ ਹੋ ਰਿਹਾ, ਅਮਲ ਕਿਸੇ ਹੋਰ ਤਰੀਕੇ ਨਾਲ ਹੋ ਰਿਹਾ। ਲੋਕ ਆਪਣੀ ਗੱਲ ਉਸ ਲੈਵਲ ਦੇ ਉੱਤੇ ਲੜ ਰਹੇ ਨੇ। ਤਾਂ ਕੱਲ੍ਹ ਨੂੰ ਜਦੋਂ ਉਹੀ ਲੋਕ ਲੈਂਡ ਪੂਲਿੰਗ ਪਾਲਿਸੀ ਤੇ ਲੜਨਗੇ, ਉਹੀ ਲੋਕ ਪਾਣੀ ਤੇ ਲੜਨਗੇ, ਉਹੀ ਲੋਕ ਟੈਰਿਫ ਬਾਰ ਦੀ ਗੱਲ ਤੇ ਲੜਨਗੇ, ਉਹੀ ਲੋਕ ਕੋਆਪਰੇਟਿਵ ਤਰੀਕੇ ਦੇ ਨਾਲ ਆਪਣੀ ਸ਼ਮੂਲੀਅਤ ਵਾਲੀਆਂ ਗੱਲਾਂ ਤੇ ਲੜਨਗੇ, ਤਾਂ ਤੁਹਾਡੀ ਪੁਲਿਸ ਜਾਂ ਘਰਾਂ 'ਚ ਨਜ਼ਰਬੰਦ ਕਰੇਗੀ ਜਾਂ ਧਰਨਿਆਂ ਦੇ ਮੁਕਾਬਲੇ ਖਿਲਾਫ ਨੈਰੇਟਿਵ ਸਿਰਜੂਗੀ। ਨੈਰੇਟਿਵ ਇਹ ਹੈ ਕਿ ਇਹਨਾਂ ਦਾ ਤਾਂ ਕੰਮ ਹੀ ਇਹੀ ਹੈ, ਧਰਨੇ ਦੇਣਾ, ਸੜਕਾਂ ਰੋਕਣਾ, ਬਾਕੀ ਦੀਆਂ ਨੇ। ਆ ਹੁਣ ਬਿਜਲੀ ਦੇ ਨਿੱਜੀਕਰਨ ਦੇ ਖਿਲਾਫ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ 14 ਜ਼ਿਲ੍ਹਿਆਂ ਦੇ ਵਿੱਚ ਧਰਨੇ ਦਿੱਤੇ ਨੇ। ਕੋਈ ਗੱਲ ਨਹੀਂ ਹੋਈ ਤੁਹਾਡੇ ਕੋਲ ਵੀ ਉਹ ਠੀਕ ਹੈ, ਨਹੀਂ ਹੈ, ਉਵੇਂ ਕਰੋਗੇ ਜਾਂ ਨਹੀਂ ਕਰੋਗੇ, ਕਰੋਗੇ ਤਾਂ ਕਿਵੇਂ ਕਰੋਗੇ? ਮਤਲਬ ਲੋਕਾਂ ਦੀਆਂ ਗੱਲਾਂ ਦਾ ਜਵਾਬ ਵੀ ਨਾ ਦੇਣਾ, ਕੀ ਇਹ ਜਵਾਬਦੇਹੀ ਵਾਲੀ, ਪਾਰਦਰਸ਼ਤਾ ਵਾਲੀ ਤੇ ਉਸ ਲੈਵਲ ਦੀ ਸਰਕਾਰ ਹੈ ਜਿਹੜੀ ਲੋਕਾਂ ਦੇ ਸਰੋਕਾਰਾਂ ਨੂੰ ਸਮਝਦੀ ਹੈ ਜਾਂ ਲੋਕਾਂ ਨੂੰ ਇਹ ਸਮਝਦੀ ਹੈ ਵੀ ਅਸੀਂ ਦੇਖੋ ਕਿੰਨੇ ਤੁਹਾਡੇ ਖੈਰ ਖੁਆਹ, ਅਸੀਂ ਤੁਹਾਡੀ ਹਰ ਗੱਲ ਦਾ ਜਵਾਬ ਦਿੰਦੇ ਹਾਂ ਤੇ ਠੀਕ ਤਰੀਕੇ ਨਾਲ ਦਿੰਦੇ ਹਾਂ? ਤੇ 18 ਤੋਂ ਬਾਅਦ ਹੀਜ ਪਿਆਜ ਨੰਗਾ ਹੋ ਜੂ, ਉਦੋਂ ਬਾਅਦ ਤਾਂ ਅੰਦੋਲਨ ਸ਼ੁਰੂ ਹੋਣੇ ਨੇ। ਤੇ ਜੇ ਇਸੇ ਲੈਂਡ ਪਾਲਿਸੀ ਤੇ ਜਾਂ ਲੈਂਡ ਪੂਲਿੰਗ ਪਾਲਿਸੀ ਤੇ ਜਾਂ ਬਾਕੀ ਦਾ ਹੋਇਆ, ਜਿੰਨੇ ਸਵਾਲ ਤੁਹਾਡੇ ਤੇ ਕੀਤੇ ਜਾਂਦੇ ਨੇ ਉਹਨਾਂ ਦਾ ਲੌਜੀਕਲ ਜਵਾਬ ਦੇਣ ਦਾ ਸਵਾਲ ਹੈ। ਫਿਰ ਤੁਸੀਂ ਆਪ ਕਿਹਾ ਕਿ ਰੁਜ਼ਗਾਰ ਬਾਰੇ ਪੱਤਰਕਾਰ ਸਵਾਲ ਪੁੱਛਿਆ ਕਰਨ, ਬਾਕੀ ਦੀਆਂ ਚੀਜ਼ਾਂ ਬਾਰੇ ਗੱਲ ਕਰ ਲਿਆ ਕਰਨ। ਤਾਜ਼ੀ ਗੱਲ ਸੀ, ਤੁਹਾਨੂੰ ਵਿਧਾਨ ਸਭਾ 'ਚ ਕੁਝ ਕਹਿਣਾ ਚਾਹੀਦਾ ਸੀ। 1158 ਕਾਲਜ ਦੇ ਅਸਿਸਟੈਂਟ ਪ੍ਰੋਫੈਸਰ ਕਾਲਜਾਂ ਦੇ ਤੇ ਲਾਇਬ੍ਰੇਰੀਅਨ, ਸੁਪਰੀਮ ਕੋਰਟ ਨੇ ਰੱਦ ਕਰਤੀ ਹੈ ਭਰਤੀ। ਉਹਨੇ ਕਿਹਾ ਕਿ ਨਵੀਂ ਭਰਤੀ ਸ਼ੁਰੂ ਕਰੋ ਜਿਹੜੀ ਪੀਪੀਐਸਸੀ ਰਾਹੀਂ ਹੋਵੇ ਤੇ ਜਿਹੜੀ ਯੂਜੀਸੀ ਦੇ ਨਾਰਮਜ਼ ਨੂੰ ਰਿਪਰੈਜ਼ੈਂਟ ਕਰਦੀ ਹੋਵੇ।
ਤੇ ਉਹਦੇ ਤੇ ਸਰਕਾਰ ਨੇ ਕੁਝ ਸੋਚਿਆ? ਉਹ ਤਾਂ ਬਹੁਤ ਘਰਾਂ 'ਚ ਤਾਂ ਵਿਚਾਰਿਆਂ ਦੇ ਸੋਗ ਦੀ ਲਹਿਰ ਹੋਏਗੀ, ਕਈਆਂ 'ਚ ਇਹੋ ਜਿਹੀ ਲਹਿਰ ਹੋਏਗੀ ਕਿ ਖਨੀ ਅਸੀਂ ਲੱਗ ਜਾਂਗੇ, ਜਿਹੜੇ ਗੈਸਟ ਫੈਕਲਟੀ 'ਚ ਆਉਂਦੇ ਸੀ, ਜਿਹੜੇ ਦੂਸਰੇ ਤਰੀਕੇ ਨਾਲ ਲੱਗੇ ਹੋਏ ਸੀ, ਜਿਨ੍ਹਾਂ ਨੂੰ ਹਟਾਉਣ ਦਾ ਡਰ ਸੀ। ਤੇ ਹਾਇਰ ਐਜੂਕੇਸ਼ਨ ਦਾ ਮਾਮਲਾ ਬੇਹੱਦ ਨਾਜ਼ੁਕ ਮਾਮਲਾ ਹੈ। ਉਹਦਾ ਬਿਲਕੁਲ ਫੰਡਾਂ ਕਨੀਓਂ ਵੀ, ਵਿਦਿਆਰਥੀਆਂ ਦੇ ਕਨੀਓਂ ਵੀ ਤੇ ਟੀਚਰ ਜੇ ਖਾਸ ਤੌਰ ਤੇ ਰੈਗੂਲਰ ਭਰਤੀ ਨਾ ਹੋਣ ਕਰਕੇ ਉਹਦਾ ਹਾਲਤ ਬੇਹੱਦ ਨਾਜ਼ੁਕ ਉਸ ਲੈਵਲ ਤੇ ਹੋਈ ਹੋਈ ਹੈ। ਔਰ ਜੇ ਉਹਨਾਂ ਦੇ ਬਾਰੇ ਦੇ ਵਿੱਚ ਅੱਜ ਗੱਲ ਕਰ ਦਿੰਦੇ, ਕਿਉਂਕਿ ਕੱਲ੍ਹ ਦੀ ਉਹ ਗੱਲ, ਪਰਸੋਂ ਦੀ ਗੱਲ ਹੋਈ ਹੋਈ ਹੈ, 2 ਦਿਨ ਲੰਘ ਗਏ ਤੁਹਾਡੇ ਕੋਲੇ ਇਹਨਾਂ ਮਾਮਲਿਆਂ 'ਚ ਵਿਧਾਨ ਸਭਾ ਦੇ ਵਿੱਚ ਵੀ ਤੁਸੀਂ ਕੋਈ ਆਪਦਾ ਮਾਈਂਡ ਹੀ ਨਹੀਂ ਦਿੱਤਾ ਤੁਸੀਂ ਕੀ ਕਰਨਾ ਚਾਹੁੰਦੇ ਹੋ। ਔਰ ਇਹ ਸਾਰੀਆਂ ਗੱਲਾਂ ਨੇ ਜਦੋਂ ਤੁਸੀਂ ਇੰਨੇ ਨਾਜ਼ੁਕ ਤਰੀਕੇ ਦੇ ਨਾਲ, ਇੱਕ ਇੰਟਰਸਟਿੰਗ ਗੱਲ ਪਤਾ ਲੱਗੀ ਤੇ ਜਦੋਂ ਇੱਕ ਧਿਆਨ ਦਿਵਾਊ ਮਤਾ ਆਇਆ ਸੀ ਵਿਧਾਨ ਸਭਾ ਦੇ ਵਿੱਚ, ਉਹ ਆਇਆ ਤੁਹਾਡੇ ਇੱਕ ਐਮਐਲਏ ਵੱਲੋਂ ਲਿਆਂਦਾ ਗਿਆ ਸੀ। ਉਹ ਸੱਜਣ ਕਹਿੰਦੇ ਨੇ ਵੀ ਸਾਡੇ ਜਿਹੜਾ ਬੰਨ੍ਹ ਬਣਾਇਆ ਸੀ ਨਾ, ਉਹ ਬੰਨ੍ਹ ਰਿੰਗ ਬੰਨ੍ਹ ਟਾਈਪ ਹੁੰਦਾ ਜਿਹੜਾ ਪੱਥਰਾਂ ਨੂੰ ਕਰਕੇ, ਉੱਥੇ ਵੀ ਲੀਕ ਹੋ ਗਿਆ ਜੀ, ਪਾਣੀ ਦੁਬਾਰਾ ਆ ਗਿਆ, ਉਹਦਾ ਕੋਈ ਬੰਦਾ ਪੱਕਾ ਬੰਦੋਬਸਤ ਕਰੋ। ਤਾਂ ਬਰਿੰਦਰ ਗੋਇਲ ਜੀ ਮਿਨਿਸਟਰ ਨੇ ਜਿਹੜੇ ਜਲ ਸਰੋਤ ਡਿਪਾਰਟਮੈਂਟ ਦੇ, ਬਾਕੀ ਗੱਲਾਂ ਉਹਨਾਂ ਨੇ ਕੀਤੀਆਂ, ਅਸੀਂ ਘੱਗਰ ਤੇ ਕੀਤਾ, ਕਹਿੰਦੇ ਸਾਡੇ 53 ਵਾਰ ਟੁੱਟ ਗਿਆ ਸੀ ਜੀ 2023 ਚ, ਉਦੋਂ ਵੀ ਖੈਰ ਤੁਹਾਡੀ ਸਰਕਾਰ ਸੀ, ਉਦੋਂ ਬਾਅਦ ਤੁਸੀਂ ਉਹਦਾ ਬੰਦੋਬਸਤ ਕਰ ਰਹੇ ਹੋਵੋਗੇ, ਚੰਗੀ ਗੱਲ ਹੈ। ਪਰ ਆ ਜਿਹੜਾ ਜੀਰਕਪੁਰ ਵਾਲਿਆਂ ਦੇ ਨੇੜੇ ਟਿਵਾਣਾ ਪਿੰਡ ਦੀ ਗੱਲ ਕਰਦੇ ਸੀ ਕਿ ਇੱਥੇ ਬਹੁਤ ਉਹ ਹੈ, ਉੱਥੇ ਦੇ ਬੰਨ੍ਹ ਦੀ ਲੌਜਿਕ ਕਮਾਲ ਦਾ ਦਿੱਤਾ ਮਿਨਿਸਟਰ ਸਾਹਿਬ ਨੇ, ਸਾਰੇ ਬੈਠੇ ਸੀ ਅਸੈਂਬਲੀ 'ਚ, ਕਹਿੰਦੇ ਜੀ ਪਹਿਲੀ ਵਾਰ ਤਾਂ ਨਾ ਜਿਹੜਾ ਛੱਤਾਂ ਵੀ ਮੀਂਹ ਤੋਂ ਬਾਅਦ ਹੀ ਪਤਾ ਲੱਗਦੀਆਂ ਨੇ, ਪਹਿਲਾਂ ਪਤਾ ਨਹੀਂ ਲੱਗਦਾ ਕਿ ਚੋਂਦੀਆਂ ਨੇ ਕਿ ਨਹੀਂ ਚੋਂਦੀਆਂ। ਹੁਣ ਤੁਸੀਂ ਆਪ ਅੰਦਾਜ਼ਾ ਲਾ ਲਿਓ ਪੰਜਾਬ ਦੇ ਲੋਕਾਂ ਦੇ, ਆਪਣੀਆਂ ਛੱਤਾਂ ਜਿਹੜੀਆਂ ਪਵਾਉਂਦੇ ਹੋ ਮਿਸਤਰੀਆਂ ਤੋਂ, ਉਹ ਮੀਂਹ ਤੋਂ ਬਿਨਾਂ ਪਤਾ ਨਹੀਂ ਲੱਗਦੀਆਂ ਵੀ ਉਹ ਚੋਂਦੀਆਂ ਨੇ ਕਿ ਨਹੀਂ ਚੋਂਦੀਆਂ। ਤੇ ਇਹ ਅਜੀਬ ਜਿਹਾ ਵਰਤਾਰਾ ਹੈ। ਤਾਂ ਭਾਖੜਾ ਡੈਮ ਬਣਿਆ, ਉਹ ਕਹਿੰਦਾ ਵੀ ਭਾਈ ਇਹਦੀ ਲੀਕ ਹੋਊਗਾ ਕਿ ਨਹੀਂ ਹੋਊਗਾ ਬਾਅਦ ਚ ਪਤਾ ਲੱਗੂਗਾ, ਇਹ ਤਾਂ ਹਜੇ ਤਾਂ ਡੈਮ ਹੀ ਬਣਾਇਆ, ਪਾਣੀ ਤਾਂ ਉੱਥੇ ਇਕੱਠਾ ਕਰ ਲਈਏ। ਇਹਦੇ 'ਚ ਕੋਈ ਕਮੀ ਹੈ ਤੁਹਾਡੀ ਇੰਜੀਨੀਅਰਿੰਗ 'ਚ, ਤੁਹਾਡੇ ਕੋਈ ਸਮਾਨ 'ਚ ਪ੍ਰੋਬਲਮ ਆ ਗਈ ਹੈ ਕਿ ਓਨਾ ਨਹੀਂ ਲਾਇਆ ਜਿੰਨਾ ਲੱਗਣਾ ਚਾਹੀਦਾ ਸੀ। ਜਿਹੜੇ ਇੰਜੀਨੀਅਰ ਨੇ ਤੁਹਾਡੇ ਕੋਲ ਤਾਂ ਸਧਾਰਨ ਕੋਠੀਆਂ ਵਾਲੇ ਮਿਸਤਰੀ ਨਹੀਂ ਹੈਗੇ, ਕੁਆਲੀਫਾਈਡ ਇੰਜੀਨੀਅਰ ਨੇ, ਤਜਰਬੇਕਾਰ ਇੰਜੀਨੀਅਰ ਨੇ। ਤੇ ਜੇ ਉਹਦੇ 'ਚ ਪਾਣੀ ਅਜੇ ਵੀ ਲੀਕ ਕਰੀ ਜਾਂਦਾ, ਤੁਸੀਂ ਕਹਿੰਦੇ ਪਾਣੀ ਆ ਗਿਆ ਜੀ ਉੱਪਰੋਂ, ਇਸ ਕਰਕੇ ਉਹ ਲੀਕ ਕਰ ਗਿਆ। ਪਾਣੀ ਕਰਕੇ ਹੀ ਤਾਂ ਬੰਨ੍ਹ ਬਣਾਇਆ, ਜੇ ਪਾਣੀ ਨਾ ਹੁੰਦਾ ਉੱਥੇ ਰੇਗਿਸਤਾਨ 'ਚ ਬੰਨ੍ਹ ਲਾਉਣ ਦੀ ਕੀ ਲੋੜ ਸੀ? ਮੁੜ ਕੇ ਕਹਿੰਦੇ ਹੁਣ ਅਸੀਂ ਠੀਕ ਕਰਤਾ, ਹੁਣ ਦੁਬਾਰਾ ਫੇਰ ਪਾਣੀ ਆ ਗਿਆ। ਇਹ ਜਿਹੜੀਆਂ ਚੀਜ਼ਾਂ ਨੇ ਜੇ ਅਸਰਅੰਦਾਜ਼ ਨਹੀਂ ਹੁੰਦੀਆਂ, ਇਹ ਮਿਨਿਸਟਰ ਇਹ ਕਹਿਣ ਦੀ ਬਜਾਏ ਕਿ ਜਾਂਚ ਕਰਾਂਗੇ, ਕਿਉਂ ਲੀਕ ਹੋਇਆ ਉਹ ਪਾਣੀ ਆਉਣ ਤੋਂ ਬਾਅਦ? ਕੀ ਪਾਣੀ ਦੀ ਮਾਤਰਾ ਇੰਨੀ ਆ ਗਈ ਕਿ ਉਹਦੇ ਅੰਦਾਜ਼ੇ ਤੋਂ ਵੱਧ ਗਈ? ਪਰ ਉਹ ਤਾਂ ਲੀਕ ਹੋਇਆ, ਉਹਦੇ ਤਾਂ ਉੱਪਰ ਦੀ ਨਹੀਂ ਗਿਆ, ਉਹ ਤਾਂ ਉਵੇਂ ਨਹੀਂ ਟੁੱਟਿਆ। ਇਸ ਲਈ ਇਹਦੇ ਤੇ ਸੰਤੁਸ਼ਟੀ ਮੰਤਰੀਆਂ ਦੀ ਵੀ ਹੈ। ਉਹ ਚੀਫ ਮਿਨਿਸਟਰ ਸਾਹਿਬ ਦਾ ਬਹੁਤ ਧੰਨਵਾਦ, ਫਲਾਨੇ ਦਾ ਧੰਨਵਾਦ, ਉਹ ਵੀ ਇੱਧਰ ਵੀ ਆਪੋਜੀਸ਼ਨ ਵੀ ਬੈਠੇ ਨੇ ਤੇ ਇਹਦੇ ਤੇ ਕੋਈ ਗੱਲ ਉਸ ਲੈਵਲ ਦੇ ਉੱਤੇ ਨਹੀਂ ਹੁੰਦੀ। ਇਹ ਗੱਲ ਇਹ ਨਹੀਂ ਕਿ ਬਹੁਤ ਬੜੀ ਗੱਲ ਹੈ, ਇਹ ਅਪਰੋਚ ਦਾ ਸਵਾਲ ਹੈ ਚੀਜ਼ਾਂ ਦੇ ਬਾਰੇ। ਇਹ ਕੈਜੂਅਲ ਅਪਰੋਚ ਹੈ। ਇਹ ਅਪਰੋਚ ਉਹ ਨਹੀਂ ਹੈ ਜਿਹੜੀਆਂ ਸਮੱਸਿਆਵਾਂ ਨੂੰ ਸਥਾਈ ਤੌਰ ਤੇ ਹੱਲ ਕਰਨ ਵੱਲ ਲੈ ਕੇ ਜਾਂਦੀ ਹੋਵੇ। ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਨੇ, ਜਿਹੜੇ ਲੋਕਾਂ ਦੇ ਸਰੋਕਾਰ ਨੇ, ਜਿਹੜੇ ਰੁਜ਼ਗਾਰ ਦੇ ਪੱਖ ਨੇ ਵੱਖ-ਵੱਖ ਤਰੀਕਿਆਂ ਦੇ ਵਿੱਚ, ਉਹ ਰੁਜ਼ਗਾਰ ਪੈਦਾ ਕਿਵੇਂ ਹੋਏਗਾ, ਜਾਂ ਇੱਕ ਇਹ ਦੱਸ ਦਿੰਦੇ ਘੱਟੋ ਘੱਟ ਜਦੋਂ ਦੇ ਕਿਸਾਨ ਮੋਰਚੇ ਉੱਠੇ ਨੇ ਡਿਵੈਲਪਮੈਂਟ ਕਿੰਨੀ ਕੁ ਹੋ ਗਈ, ਕਿੰਨੇ ਕੁ ਲੋਕ ਤਿਆਰ ਨੇ ਇਨਵੈਸਟਮੈਂਟ ਕਰਨ ਲਈ, ਕਿੰਨਿਆਂ ਨੇ ਇਨਵੈਸਟਮੈਂਟ ਕਰਤੀ ਹੋਰ ਬਹੁਤ ਜ਼ਿਆਦਾ, ਔਰ ਕਿੰਨਿਆਂ ਕੁ ਨੂੰ ਨਵੀਆਂ ਨੌਕਰੀਆਂ ਮਿਲ ਗਈਆਂ, ਜਿਹੜੀਆਂ ਬਾਕੀ ਦੀਆਂ ਗੱਲਾਂ ਉਸ ਲੈਵਲ ਦੇ ਉੱਤੇ ਕਰਦੇ ਹੋ। ਇਹ ਬੇਹੱਦ ਜ਼ਰੂਰੀ ਚੀਜ਼ਾਂ ਨੇ। ਔਰ ਇੱਕ ਗੱਲ ਹੋਰ ਵੀ ਲੱਗੀ, ਗੁਰੂ ਗ੍ਰੰਥ ਸਾਹਿਬ ਵਾਲੇ ਬੇਅਦਬੀ ਦਾ ਜਿਹੜਾ ਸਵਾਲ ਹੈ, ਉੱਤੇ ਸਾਰੇ ਬੋਲੇ, ਵੱਖ-ਵੱਖ ਪਾਰਟੀਆਂ ਦੇ ਬੋਲੇ, ਇੱਕ ਵੀ ਬੀਬੀ ਨੂੰ ਮੌਕਾ ਨਹੀਂ ਦਿੱਤਾ ਉਸ ਡਿਬੇਟ ਦੇ ਵਿੱਚ। ਪਾਰਟੀਆਂ ਡਿਸਾਈਡ ਕਿਵੇਂ ਕਰਦੀਆਂ ਨੇ 50%? ਵੈਸੇ bhagwant mann ਉਹਨਾਂ ਨੇ ਇੱਕ ਸਕੀਮ ਚਲਾਈ ਹੈ, ਕਹਿੰਦੇ ਨੇ ਆ ਹੁਣੇ ਅਜੇ ਕੈਬਨਿਟ ਦੇ ਵਿੱਚ ਆਈ ਸੀ, ਕੈਬਨਿਟ ਦੇ ਵਿੱਚ ਇਹ ਆਈ ਸੀ ਕਿ ਸਾਰੀਆਂ ਜਿਹੜੀਆਂ ਔਰਤ ਸਰਪੰਚ ਨੇ ਇਹਨਾਂ ਨੂੰ ਰੇਲ ਗੱਡੀ 'ਚ 5-7 ਦਿਨ ਲਈ ਲੈ ਕੇ ਜਾਣਾ ਤਖਤ ਨੰਦੇੜ ਸਾਹਿਬ, ਹਜੂਰ ਸਾਹਿਬ, ਉੱਥੇ 2 ਦਿਨ ਦੀ ਟ੍ਰੇਨਿੰਗ ਵੀ ਦੇਣੀ ਹੈ। ਵਿਧਾਨ ਸਭਾ ਦੇ ਵਿੱਚ ਜਿੱਤੀਆਂ ਬੀਬੀਆਂ, ਜਿਹ 'ਚੋਂ ਮਿਨਿਸਟਰ ਵੀ ਨੇ ਤੇ ਹੋਰ ਵੀ ਨੇ, ਉਹਨਾਂ ਚੋਂ ਵੀ ਕਿਸੇ ਨੂੰ ਮੌਕਾ ਦੇ ਦਿੰਦੇ, ਉਹ ਵੀ ਓਡਾ ਹੀ ਵੱਡਾ 50% ਹਿੱਸਾ ਨੇ, ਸ਼ਾਇਦ ਕੋਈ ਹੋਰ ਜ਼ਿਆਦਾ ਬਿਹਤਰ ਗੱਲ ਕਰ ਦਿੰਦੀਆਂ ਮਰਦਾਂ ਨਾਲੋਂ ਕੰਪੈਰੀਟਿਵਲੀ। ਕਿਆ ਚੀਜ਼ਾਂ ਨੇ ਇਹ ਸਾਰੀਆਂ ਅਪਰੋਚਜ ਦੇ, ਕਿਉਂਕਿ ਕਿਹੜੀ ਪਾਰਟੀ ਦਾ ਕਿਹੜਾ ਬੋਲੂਗਾ ਇਹ ਪਾਰਟੀ ਦੇ ਬੌਸ ਡਿਸਾਈਡ ਕਰਦੇ ਨੇ, ਆਪਦੇ ਆਪ ਤਾਂ ਕੋਈ ਬੋਲਦੇ ਨਹੀਂ ਆ ਉਸ ਪੱਧਰ ਦੇ ਉੱਤੇ ਜਾ ਕੇ। ਬੇਹੱਦ ਜ਼ਿਆਦਾ ਨਾਜ਼ੁਕ ਚੀਜ਼ਾਂ ਨੇ, ਪਹਿਲੂ ਨੇ, ਜੇ ਇਕੱਲੇ ਇਕੱਲੇ ਨੂੰ ਪਰਖਿਆ ਜਾਏ ਤਾਂ ਉਹ ਚੀਜ਼ਾਂ ਤੁਹਾਡੀ ਪ੍ਰੈਕਟਿਸ ਚੋਂ ਸਾਹਮਣੇ ਆਉਂਦੀਆਂ ਹੁੰਦੀਆਂ ਨੇ, ਹੋਰ ਚਾਹੇ ਕਿਸੇ ਗੱਲ ਚੋਂ ਆਉਣ ਨਾ ਆਉਣ। ਇਹਨਾਂ ਗੱਲਾਂ ਨੂੰ ਬਚਣਾ ਪੰਜਾਬ ਦੇ ਲੋਕਾਂ ਦੀ ਜ਼ਿੰਮੇਵਾਰੀ ਹੈ, ਪੰਜਾਬ ਨੂੰ ਬਚਾਉਣਾ ਪੰਜਾਬ ਦੇ ਲੋਕਾਂ ਦੀ ਜ਼ਿੰਮੇਵਾਰੀ ਹੈ। ਔਰ ਜਿੱਡੇ ਵੱਡੇ ਪੱਧਰ ਦੇ ਉੱਤੇ ਸਾਡਾ ਥਾਟ ਪ੍ਰੋਸੈਸ ਬਣੇਗਾ, ਸੋਚ ਪ੍ਰਣਾਲੀ ਬਣੇਗੀ, ਓਨਾ ਹੀ ਜਵਾਬਦੇਹ ਲੀਡਰਾਂ ਨੂੰ ਬਣਾਇਆ ਜਾ ਸਕੇਗਾ, ਅਫਸਰਾਂ ਨੂੰ ਬਣਾਇਆ ਜਾ ਸਕੇਗਾ ਜਾਂ ਬਾਕੀ ਨੂੰ ਬਣਾਇਆ ਜਾ ਸਕੇਗਾ। ਔਰ ਇਹ ਪੋਜ਼ਿਟਿਵ ਕਦਮ ਹੋ ਰਹੇ ਨੇ, ਚਾਹੇ ਕਿਸਾਨ ਬੁਲਾ ਰਹੇ ਹੋਣ ਸਾਰੀਆਂ ਪਾਰਟੀਆਂ ਨੂੰ ਕਿ ਆਓ ਦੱਸੋ ਤੁਹਾਡਾ ਇਸ ਮੁੱਦੇ ਤੇ ਕੀ ਕਹਿਣਾ। ਇਸੇ ਢੰਗ ਨਾਲ ਪਾਣੀਆਂ ਤੇ ਵੀ ਇਹ ਗੱਲ ਹੋਣੀ ਚਾਹੀਦੀ ਹੈ। ਗੰਧਲੇ ਪਾਣੀ ਤੇ ਆ ਦੋਨੇ ਕਾਨੂੰਨਾਂ ਬਾਰੇ ਜਿੱਥੇ ਡੀਕ੍ਰਿਮੀਨਲਾਈਜ਼ ਕਰਤਾ, ਇਹ ਤੇ ਵੀ ਸ਼ਾਇਦ ਉਸ ਦਿਨ ਕਿਸਾਨੀ ਦੇ ਦੌਰਾਨ ਗੱਲ ਹੋਵੇ, ਲੈਂਡ ਪੂਲਿੰਗ ਪਾਲਿਸੀ ਦੇ ਨਾਲ ਨਾਲ ਜੇਕਰ ਹੋ ਸਕੇ ਤਾਂ, ਕਿਉਂਕਿ ਕਿਸਾਨ ਮੂਵਮੈਂਟ ਦਾ ਜਿਹੜਾ ਇਹਨਾਂ ਨੇ ਅਨਾਉਂਸ ਕੀਤਾ ਹੈ ਉਹ ਇਹ ਚਾਰ ਮੁੱਦਿਆਂ ਤੇ ਕੀਤਾ ਹੈ, ਜਿਹਦੇ ਚ ਸਲੋਗਨ ਆਇਆ ਪਾਣੀ ਬਚਾਓ ਤੇ ਜ਼ਮੀਨ ਬਚਾਓ ਦਾ। ਤਾਂ ਇਹ ਨੁਕਤਾ ਵੀ ਜੇ ਉਸ ਦਿਨ ਪਾਰਟੀਆਂ ਆਪੋ ਆਪਣਾ ਕਲੀਅਰ ਕਰ ਸਕਣ ਉਹ ਕਿਹਦੇ ਹੱਕ 'ਚ ਨੇ, ਤਾਂ ਸ਼ਾਇਦ ਲੋਕਾਂ ਨੂੰ ਹੋਰ ਜ਼ਿਆਦਾ ਤੁਹਾਡੀ ਪਤਾ ਲੱਗੂਗਾ ਤੁਹਾਡੀ ਰਣਨੀਤੀ ਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ।